ਇਹ ਵੀਡੀਓ ਜੋ ਤੁਸੀਂ ਆਪਣੀ ਸਕਰੀਨ ਤੇ ਵੇਖ ਰਹੇ ਹੋ, ਇੰਜ ਲੱਗਦਾ ਹੈ ਇਸ ਸ਼ਖਸ ਨੂੰ ਮੌਤ ਦਾ ਜ਼ਰਾ ਵੀ ਕੋਈ ਖੌਫ ਨਹੀਂ ਹੈ, ਕੋਈ ਡਰ ਨਹੀਂ ਹੈ। ਦਰਅਸਲ ਇਹ ਜੋ ਸ਼ਖਸ ਹੈ ਨਸ਼ੇ ਦੇ ਵਿੱਚ ਧੁੱਤ ਹੈ, ਤੈਨੂੰ ਖੁਦ ਨਹੀਂ ਪਤਾ ਲੱਗ ਰਿਹਾ ਇਹ ਕੀ ਕਰ ਰਿਹਾ ਹੈ। ਤਾਂ ਤੁਸੀਂ ਵੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਹਾਈਵੇ ਦੇ ਉੱਪਰ ਕਿੰਨਾ ਰਸ਼ ਹੈ, ਕਿੰਨੀ ਰਫ਼ਤਾਰ ਦੇ ਨਾਲ ਵਾਹਨ ਜਿਹੜੇ ਨੇ ਆ ਰਹੇ ਨੇ ਤੇ ਇਹ ਸ਼ਖਸ ਹੈ ਜਿਹੜਾ ਉਹ ਵਾਹਨ ਦੇ ਅੱਗੇ ਆ ਜਾਂਦਾ, ਹੱਥ ਦੇ ਵਿੱਚ ਡੰਡਾ ਲਿਆ ਹੋਇਆ, ਕਦੇ ਕਿਸੇ ਵਾਹਨ ਦੇ ਅੱਗੇ ਆ ਜਾਂਦਾ, ਕਦੇ ਕਿਸੇ ਵਾਹਨ ਦੇ ਅੱਗੇ ਜਾ ਕੇ ਖੜਾ ਹੋ ਜਾਂਦਾ ਹੈ। ਤੁਸੀਂ ਵੇਖ ਸਕਦੇ ਹੋ ਤਸਵੀਰਾਂ ਦੇ ਵਿੱਚ। ਤਾਂ ਪੂਰੀ ਜੋ ਦੱਸਿਆ ਜਾ ਰਿਹਾ ਮਾਮਲਾ ਗੁਰਦਾਸਪੁਰ ਦੇ ਦੀਨਾਨਗਰ ਹਲਕੇ ਦਾ ਇਹ ਦੱਸਿਆ ਜਾ ਰਿਹਾ। ਦੀਨਾਨਗਰ ਹਲਕੇ ਦੀ ਇਹ ਵੀਡੀਓ ਹੈ ਜਿਹੜੀ ਸੋਸ਼ਲ ਮੀਡੀਆ ਤੇ ਲਗਾਤਾਰ ਵਾਇਰਲ ਹੋ ਰਹੀ ਹੈ। ਇੰਜ ਲੱਗਦਾ ਇਸ ਸ਼ਖਸ ਨੂੰ ਜ਼ਰਾ ਖੌਫ ਨਹੀਂ ਹੈ ਕੋਈ ਮੌਤ ਦਾ, ਕਿਉਂਕਿ ਨਸ਼ੇ ਦੇ ਵਿੱਚ ਧੁੱਤ ਹੈ ਤੇ ਇਹਨੂੰ ਖੁਦ ਨੂੰ ਪਤਾ ਨਹੀਂ ਲੱਗ ਰਿਹਾ ਕਿ ਕੀ ਕਰ ਰਿਹਾ ਹੈ। ਤਸਵੀਰ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਹਾਲਾਂਕਿ ਜੋ ਵਾਹਨ ਆ ਰਹੇ ਨੇ ਉਹ ਬਿਲਕੁਲ ਇਸ ਸ਼ਖਸ ਦੇ ਜਦੋਂ ਕੋਲ ਆ ਜਾਂਦੇ ਨੇ ਤਾਂ ਕੋਈ ਸਾਈਡ ਤੋਂ ਦੀ ਲੰਘ ਰਿਹਾ, ਕੋਈ ਇਸ ਕੋਲ ਜਾ ਕੇ ਬਿਲਕੁਲ ਵਾਹਨ ਆਪਣਾ ਜਿਹੜਾ ਉਹ ਹੌਲੀ ਕਰ ਲੈਂਦਾ, ਤਾਂ ਹੌਲੀ ਕਰਕੇ ਜਿਹੜਾ ਗਾ ਨਾਲ ਦੀ ਲੰਘਾਇਆ ਜਾਂਦਾ ਹੈ। ਹਾਲਾਂਕਿ ਆਸ-ਪਾਸ ਦੇ ਜੋ ਲੋਕ ਹੈਗੇ ਨੇ ਉਹਨਾਂ ਦੇ ਵੱਲੋਂ ਵੀਡੀਓ ਨੂੰ ਜੋ ਪੂਰੀ ਘਟਨਾ ਨੂੰ ਆਪਣੇ ਕੈਮਰੇ ਦੇ ਵਿੱਚ ਜਿਹੜਾ ਕੈਦ ਕਰ ਲਿਆ। ਤਾਂ ਇਹ ਤਸਵੀਰਾਂ ਨੇ, ਤਾਂ ਤੁਸੀਂ ਵੇਖ ਸਕਦੇ ਹੋ ਨਸ਼ੇ 'ਚ ਧੁੱਤ ਹੋ ਕੇ ਨੌਜਵਾਨ ਕੀ ਕੀ ਕਰਦੇ ਨੇ। ਤਾਂ ਬੜੀਆਂ ਅਜਿਹੀਆਂ ਜਿਹੜੀਆਂ ਵੀਡੀਓਜ਼ ਵਾਇਰਲ ਹੁੰਦੀਆਂ ਜਦੋਂ ਨਸ਼ੇ 'ਚ ਧੁੱਤ ਨੌਜਵਾਨ ਜਾਂ ਫਿਰ ਕੋਈ ਵੀ ਹੋਵੇ ਨਸ਼ੇ 'ਚ ਧੁੱਤ ਹੋ ਕੇ ਕੀ ਕੁਝ ਉਹ ਕਰਦਾ। ਤਾਂ ਅਜਿਹੀ ਇੱਕ ਵੀਡੀਓ ਜਿਹੜੀ ਆ ਵੇਖਣ ਨੂੰ ਮਿਲੀ ਹੈ ਗੁਰਦਾਸਪੁਰ ਦੇ ਦੀਨਾਨਗਰ ਹਲਕੇ ਦੀ ਇਹ ਜਿਹੜੀ ਹੈ ਵੀਡੀਓ ਦੱਸੀ ਜਾ ਰਹੀ ਹੈ, ਜਿੱਥੇ ਤੁਸੀਂ ਵੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਕਿਸ ਤਰ੍ਹਾਂ ਜੋ ਹੈ ਇਹ ਸ਼ਖਸ ਨਸ਼ੇ ਦੇ ਵਿੱਚ ਧੁੱਤ ਹੋ ਕੇ ਕੀ ਕਾਰਨਾਮੇ ਕਰ ਰਿਹਾ ਹੈ। ਡੰਡਾ ਲੈ ਕੇ ਕਦੇ ਕਿਸੇ ਗੱਡੀ ਦੇ ਅੱਗੇ ਆ ਜਾਂਦਾ ਹੈ, ਕਦੇ ਕਿਸੇ ਗੱਡੀ ਦੇ ਅੱਗੇ ਆ ਜਾਂਦਾ। ਹਾਲਾਂਕਿ ਇਹਨੂੰ ਕੁਝ ਨਹੀਂ ਪਤਾ ਇਹ ਕਿੱਥੇ ਖੜਾ ਹੈ, ਕੀ ਕਰ ਰਿਹਾ ਹੈ, ਇਹਨੂੰ ਕੁਝ ਵੀ ਨਹੀਂ ਪਤਾ ਕਿਉਂਕਿ ਇਹ ਨਸ਼ੇ ਦੇ ਵਿੱਚ ਧੁੱਤ ਹੈ, ਇਹਨੂੰ ਖੁਦ ਦਾ ਨਹੀਂ ਪਤਾ। ਤਾਂ ਇਹ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਦੀਨਾਨਗਰ ਹਲਕੇ ਦੀ ਤਸਵੀਰ ਦੱਸੀ ਜਾ ਰਹੀ ਹੈ। ਵਾਹਨ ਬਹੁਤ ਤੇਜ਼ੀ ਦੇ ਨਾਲ ਆ ਰਹੇ ਨੇ, ਤਾਂ ਤੁਸੀਂ ਵੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਹਾਈਵੇ ਦੇ ਉੱਪਰ ਇਹ ਸ਼ਖਸ ਖੜਾ ਹੈ, ਤਾਂ ਕੀ ਕਾਰਨਾਮੇ ਇਹ ਕਰ ਰਿਹਾ, ਤਾਂ ਇਹ ਤਸਵੀਰ ਤੁਸੀਂ ਵੇਖ ਸਕਦੇ ਹੋ। ਹਾਲਾਂਕਿ ਜਦੋਂ ਹੋਸ਼ ਦੇ ਵਿੱਚ ਆਇਆ ਹੋਏਗਾ ਤੇ ਇਹਨੇ ਵੀਡੀਓ ਜ਼ਰੂਰ ਵੇਖੀ ਹੋਏਗੀ ਕਿ ਆਖਰ ਕੀ ਕੁਝ ਇਹ ਕਰਕੇ ਆਏ। ਤਾਂ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ, ਤਾਂ ਇਹ ਵੀਡੀਓ ਜਿਹੜੀ ਹੈ ਲਗਾਤਾਰ ਵਾਇਰਲ ਹੋ ਰਹੀ ਹੈ। ਹਾਲਾਂਕਿ ਜੋ ਆਸ-ਪਾਸ ਦੇ ਲੋਕ ਹੈਗੇ ਉਹਨਾਂ ਦੇ ਵੱਲੋਂ ਵੀਡੀਓ ਨੂੰ ਕੈਮਰੇ 'ਚ ਕੈਦ ਕੀਤਾ ਗਿਆ। ਹਾਲਾਂਕਿ ਜਿਹੜੇ ਲੋਕ ਜਾ ਰਹੇ ਨੇ ਵਾਹਨਾਂ ਦੇ ਉੱਪਰ, ਆਪਣੇ ਸਾਧਨਾਂ ਦੇ ਉੱਪਰ, ਉਹ ਬੜੇ ਧਿਆਨ ਦੇ ਨਾਲ ਜਾ ਰਹੇ ਨੇ ਤਾਂ ਜੋ ਇਸ ਸ਼ਖਸ ਦੇ ਵਿੱਚ ਉਹਨਾਂ ਦਾ ਵਾਹਨ ਜਿਹੜਾ ਗਾ ਨਾ ਵੱਜ ਜਾਵੇ। ਤਾਂ ਤਸਵੀਰ ਹੈ, ਇਹ ਵੀਡੀਓ ਹੈ ਜਿਹੜੀ ਕਿ ਦੀਨਾਨਗਰ ਹਲਕੇ ਦੀ ਦੱਸੀ ਜਾ ਰਹੀ ਹੈ। ਬੜੀ ਹੌਲੀ ਨਾਲ ਕੋਈ ਸਾਧਨ ਅੱਗੋਂ ਦੀ ਲੰਘਾ ਰਿਹਾ ਤੇ ਕੋਈ ਜਿਹੜਾ ਗਾ ਬੜੀ ਸਾਈਡ ਤੋਂ ਬੜੀ ਧਿਆਨ ਦੇ ਨਾਲ ਕੋਲੋਂ ਦੀ ਲੰਘਾ ਰਿਹਾ, ਕੋਈ ਹੌਲੀ ਕਰ ਲੈਂਦਾ ਇਹਦੇ ਕੋਲ ਆ ਕੇ। ਤਾਂ ਇਹ ਤਸਵੀਰ, ਇਹ ਵੀਡੀਓ ਜਿਹੜੀ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਤੁਸੀਂ ਵੇਖ ਸਕਦੇ ਹੋ, ਜਿਹੜੀ ਕਿ ਗੁਰਦਾਸਪੁਰ ਦੇ ਦੀਨਾਨਗਰ ਦੀ ਦੱਸੀ ਜਾ ਰਹੀ ਹੈ।